ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ। ਅੱਜ ਦੀ ਵੀਡੀਓ ਪਿੰਡ ਬੀੜ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਜੀ, ਇੱਕ ਤਾਂ ਤਾਜ਼ੀ ਸੂਈ ਹੈ ਜੀ, ਦੋ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਚਰਨਜੀਤ ਸਿੰਘ ਜੀ, ਪਿੰਡ ਬੀੜ ਰਾਊਕੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 7986937712।
ਠੀਕ ਆ ਬਾਈ, ਜਿਹੜੀ ਦੋ ਨਗਾਂ ਦੀ ਵੀਡੀਓ ਪਾਈ ਸੀ ਵੈਗ ਸੀ।
ਹਾਂ, ਉਹ ਕੱਲ ਵੀਰੇ ਨਾਲ ਹੀ ਸੇਲ ਹੋ ਗਈਆਂ।
ਠੀਕ ਆ ਜੀ, ਇੱਕ ਨੰਬਰ ਵੀਰੇ ਸੂਈ ਸਵਾਈ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ, ਇਹ ਦੂਜਾ ਸੂਆ ਵੀਰੇ ਇਹਦਾ।
ਸੂਆ ਕਿੰਨਵਾਂ ਸੂਈ ਹੈ ਜੀ? ਕਦੋਂ ਸੂਈ ਹੈ ਜੀ?
ਇਹਨੂੰ ਅੱਜ ਸੱਤਵਾਂ ਦਿਨ ਆ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟਾ ਜੀ।
ਮਗਰ ਬੱਚਾ ਕੱਟਾ। ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਹਾਂਜੀ, ਝੱਗ ਵਾਲਾ ਤਾਂ 12 13 ਕੋਲ ਆ, 11 ਕਿਲੋ ਹੁਣ ਤੁਲਮਾ ਜੀ।
ਜੋਕ ਕੇ ਦੇ ਦਾਂਗੇ।
ਕਹਿਣ ਦੋ ਟਾਈਮ ਮਿਣ ਕੇ ਦੇਵਾਂਗੇ ਥਣਾ ਦੀ ਗਾਰੰਟੀ ਘਰ ਤਾਂ ਬੱਚਾ ਲਾ ਕੇ ਧਾਰਾਂ ਮਾਰਾਂਗੇ।
ਥਣਾ ਦੀ ਓਕੇ ਹੈ ਜੀ। ਧਾਰਾ ਮਾਰ ਕੇ ਦਿਖਾ ਦਿਓ ਜੀ ਪਹਿਲਾਂ, ਬਾਅਦ ਚ ਆਪਾਂ ਤੋਰਦੇ ਹਾਂ ਜੀ। ਪਹਿਲਾਂ ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ। 11 ਕਿਲੋ ਜੋਖ ਕੇ ਲੈ ਜਾਓ ਆਪਦੀ, ਦੋ ਟਾਈਮ, ਚਾਰ ਟਾਈਮ, ਚਾਹੇ 6 ਟਾਈਮ ਕੋਈ ਮਿਲਕਿੰਗ ਕਰ ਸਕਦਾ ਜੀ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਾਣਾ, ਬਾਕੀ ਚਾਰ ਹੀ ਥਾਣਾ, ਖੋਟ ਨਿਸ਼ਾਨ ਨਹੀਂ ਕੋਈ, ਦੇਖ ਸਕਦੇ ਹੋ ਤੁਸੀਂ। ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ ਚਾਰ।
ਇੱਕ ਮਿੰਟ ਰੁਕ,
ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਬੱਚਾ ਬੰਦ ਹੋ ਜੀ ਸਾਈਡ ਤੇ। ਲਓ ਜੀ, ਮਗਰਲੇ ਥਣਾਂ 'ਚ ਵੀ ਚਵਾਈ ਇੱਕ ਨੰਬਰ ਆ ਜੀ, ਮੂਰਲੇ 'ਚ ਵੀ ਮਾਰਦੀ ਵੀਰੇ। ਓਕੇ ਜੀ, ਤੋਰ ਕੇ ਦਿਖਾ ਦੇ ਵੀਰੇ।
ਹਾਂ ਤੁਹਾਨੂੰ ਦਿਖਾ ਦੇ।
ਚਵਾਈ ਦੀ ਇੱਕ ਨੰਬਰ ਆ, ਬਾਕੀ ਪਸਮਾ ਕੇ ਕਰਮ ਵਾਲੀ ਸੋਹਣਾ ਥਣ ਕੱਢਿਆ ਹੀ ਆ, ਚੈੱਕ ਕਰ ਸਕਦੇ ਹੋ। ਸੂਆ ਦੂਜਾ ਸੂਈ ਹੈ ਜੀ, ਲਗਭਗ
ਸੁਬਾਹ ਦੀ 5 ਵਜੇ ਦੀ ਖਾਲੀ ਕਰੀ ਵੀ ਹੈ ਵੀਰੇ ਜਮਾ।
5 ਵਜੇ ਦੀ ਖਾਲੀ ਕੀਤੀ ਹੈ।
ਹਾਂ, ਜਮਾ ਖਾਲੀ ਕਰੀ ਹੋਈ ਆ, ਐ ਨਹੀਂ ਵੀ।
ਠੀਕ ਹੈ ਜੀ, ਮਾਰਨਿੰਗ 5 ਵਜੇ ਚਵਾਈ ਹੋਈ ਹੈ ਜੀ।
ਹਾਂ, ਤੋਰਦੀ ਮੜੀ ਜੀ। ਹਾਂ,
ਤੋਰ ਕੇ ਦਿਖਾ ਦਿਓ ਵੀਰੇ। ਬਾਕੀ ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ।
ਨੇੜੋਂ ਫੜ ਕੇ ਤੋਰ ਦੇ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਮੰਨ ਕੇ ਚੱਲ ਵੀ 13 14 ਕਿਲੋ ਦੀ ਉਮੀਦ ਹੈਗੀ ਹੈ, ਯਾਨੀ 12 ਤੋਂ ਤਾਂ ਬਾਹਰ ਦੇਊਗੀ।
ਠੀਕ ਆ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ।
ਅੱਜ 7 ਦਿਨ ਹੀ ਹੋਏ ਆ ਸੂਈ ਨੂੰ,
7 ਦਿਨ ਹੋ ਗਏ ਸੂਈ ਨੂੰ ਜੀ, 11 ਕਿਲੋ ਜੋਖ ਕੇ ਲੈ ਜਾਓ। ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦਾ, ਤਸੱਲੀ ਵੀਰੇ ਤੁਸੀਂ ਕਰਨੀ ਆ ਜੀ। ਬਾਕੀ ਬੈਕ ਸਾਈਡ ਤੋਂ ਹਵਾਨਾ ਸੋਹਣਾ ਜੀ, ਫਿਟਿੰਗ ਵਾਲਾ।
ਹਜੇ ਛੱਗ ਦੇ ਦੰਦ ਚੱਕਦੀ ਆ, ਜਵਾਨ ਨਹੀਂ ਹੋਈ।
ਠੀਕ ਹੈ, ਸ਼ੈੱਗ ਦੇ ਦੰਦ ਇਹ ਚੱਕਦੀ ਹੈ ਜੀ।
ਹਾਂਜੀ, ਡਿਮਾਂਡ ਵੀਰੇ ਮੁੱਲ ਤਾਂ ਭਾਵੇਂ 1.20 ਕਰਾ ਲਾ, ਕਿੰਨਾ ਕਰਾ ਲਾ, 1.5 ਦੀ ਝੋਟੀ ਦੇਵਾਂਗੇ।
ਡਿਮਾਂਡ ਵੀਰੇ ਦੀ? ਠੀਕ ਹੈ ਜੀ, 1.5 ਦੀ ਦੇ ਦਾਂਗੇ।
ਹਾਂਜੀ,
ਠੀਕ ਹੈ ਜੀ, 1,05,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ।
ਹੁਣ ਜਾਣੀ ਸਹੀ 11 ਕਿਲੋ ਤੋਲ ਵਾਲਾ ਹੋਊਗਾ।
ਠੀਕ ਆ, ਡਿਮਾਂਡ 1,05,000 ਰੁਪਈਆ, ਵਿੱਚੋਂ ਮਾੜਾ ਮੋਟਾ ਚਲੋ ਲੈਸ ਹੋ ਜਾਊਗਾ ਜੀ।
ਮਾਨ ਤਾਨ ਕਰ ਦਾਂਗੇ। ਹਾਂਜੀ, ਤੋਰੀਆਂ।
2 ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਵੀਰੇ, ਤੇ ਦੰਦੋਂ ਇਹ ਚੌਗੀ ਹੈ।
ਠੀਕ ਹੈ ਜੀ। ਦੰਦੋ ਜੀ? ਠੀਕ ਹੈ ਬਾਈ, ਦਿਨ ਕਿੰਨੇ ਲੈਂਦੀ ਹੈ ਜੀ?
ਇਹਦੇ ਹਜੇ ਲੈ ਜੂ 5-4 ਦਿਨ ਵੀਰੇ।
5-4 ਦਿਨ ਲੈ।
ਥੱਲਿਓਂ ਦੂਜਣਾ ਵਰਗੀ ਹੈ, ਕੋਈ ਕਹਿੰਦਾ ਨਹੀਂ ਇਹਨੂੰ ਪਹਿਲਣ।
ਠੀਕ ਆ, ਠੰਡੀ ਪੂਰੀ ਆ ਵੀਰੇ?
ਹਾਂ, ਠੰਡੀ ਸੀਲ ਵਾਧੂ ਆ ਜੀ।
ਠੀਕ ਹੈ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ, ਫੋਟ ਨਹੀਂ, ਛਾਂਟ ਨਹੀਂ ਕੋਈ, ਵਜਨ ਵਜੂਦ ਪੂਰਾ ਚੰਗਾ, ਚੌੜਾ ਪੈਟ ਪੂਰਾ ਗੋਲ ਆ ਜੀ।
ਲੇਵਾ ਲੂਵਾ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ।
ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਚੈੱਕ ਵੀ ਕਰਾ ਦਿੰਨੇ ਆ ਜੀ। ਦਿਨ 5-4 ਲੈ ਜੂਗੀ, 5 ਦਿਨਾਂ ਤੱਕ ਤਾਂ ਸੋਹਣਾ ਹਵਾਨਾ ਤਿਆਰ ਕਰ ਲੂ। ਹਾਈਟ ਵੀ ਕਰਮ ਵਾਲੀ ਦੀ ਚੰਗੀ ਹੈ ਜੀ। ਬਾਕੀ ਬਾਈ ਜਿਹੜਾ ਤੋਰ ਰਿਹਾ ਏ।
ਦੁੱਧ 12 ਕਿਲੋ ਪਲੂਨ ਦੇ ਦੂ ਜੀ।
ਠੀਕ ਹੈ ਜੀ। ਬਾਕੀ ਜਿਹੜਾ ਬਾਈ ਤੋਰ, ਇਹਦੀ ਕੀ ਡਿਮਾਂਡ ਆ ਜੀ?
ਇਹਦਾ ਯਾਰ ਮੁੱਲ ਤਾਂ ਭਾਵੇਂ 1.10 ਕਰਾ ਲਾ, ਪੂਰੇ ਦੀ ਦੇਣੀ ਲੱਖ ਦੀ।
ਠੀਕ ਹੈ ਜੀ। ਲੱਖ ਦੀ ਦੇਣੀ ਹੈ ਜੇ ਜੋੜਾ ਲੈ ਜੀ ਕੋਈ?
ਹਾਂ, ਬਸ ਜੋੜੇ 'ਚ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਜਿੰਨੀ ਮਰਜ਼ੀ ਕਰਾ ਲਓ, 1 ਲੱਖ ਦੀ ਝੋਟੀ ਦੇ ਦਾਂਗੇ, ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਵੀਰੇ, ਇਹਦਾ ਇੱਕ ਹਫ਼ਤਾ ਬਾਕੀ ਹੈ ਜੀ।
ਠੀਕ ਹੈ। ਦਿਨ ਕਿੰਨੇ ਲੈਂਦੀ ਹੈ ਜੀ? ਇੱਕ ਹਫ਼ਤਾ ਬਾਕੀ ਹੈ ਜੀ।
ਹਾਂਜੀ, ਦੁੱਧ ਇਹਨੇ ਪਲੂਨ ਨੇ 13 ਕਿਲੋ ਦਿੱਤਾ ਜੀ।
ਠੀਕ ਹੈ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ ਜਾਊ ਪਲੱਸ ਜੀ?
ਹਾਂਜੀ, ਬੰਦੇ ਤਸੱਲੀ ਵਾਲੇ ਤੋਂ ਲਈ ਆ, ਜਾਣੀ 15 ਕਿਲੋ ਦੁੱਧ ਦੇ ਦੂ ਝੋਟੀ।
ਠੀਕ ਹੈ ਜੀ। 15 ਕਿਲੋ ਥਣਾਂ ਦੀ ਡਨ ਆ ਜੀ।
ਥਣਾਂ ਦੀ ਓਕੇ ਗਾਰੰਟੀ ਹੋਊ ਘਰ ਤਾਂ ਹੀ ਅਗਲੇ ਦੇ ਤਿੰਨਾਂ ਮੱਝਾਂ ਦੀ।
ਠੀਕ ਹੈ ਜੀ। ਕੁੰਡਾ ਸਿੰਗ ਆ ਜੀ। ਬਾਕੀ ਵਜਨ ਵਜੂਦ ਇਹਦਾ ਵੀ ਚੰਗਾ। ਹਫਤਾ ਡੇਟ ਮੁਤਾਬਕ ਪਿਆ ਤੇ ਤਿਆਰੀ ਕਰਮ ਵਾਲੀ ਦੀ ਦੇਖ ਸਕਦੇ, ਥੋੜਾ ਜਿਹਾ ਉੱਪਰਾ ਕਰਦੀ ਆ ਜੀ, ਬਿਲਕੁਲ ਤਾਜ਼ੀ ਆਈ ਕਰਕੇ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ।
ਧਾਰ ਧੂਰ ਬਹੁਤ ਪੋਲੀ ਆ, ਜਾਣੀ ਐ ਨਹੀਂ, ਬਹੁਤ ਵਧੀਆ ਠੰਡੀ ਸੀਲ ਝੋਟੀ।
ਠੀਕ ਹੈ ਜੀ। ਉਦਾਂ ਠੰਡੀ ਸੀਲ ਆ ਜੀ ਪੂਰੇ?
ਹਾਂ, ਪੂਰੀ ਹੈ ਵੀਰੇ, ਗਾਰੰਟੀ ਹੋਊਗੀ ਆਪਣੀ।
ਠੀਕ ਆ ਜੀ। ਗੋਲ ਪੈਠ ਪੂਰਾ ਚੈੱਕ ਕਰ ਸਕਦੇ ਹੋ।
ਐਂ ਵੀ ਕੋਈ ਮੱਝਾਂ ਮੰਗਾ ਲੂ ਥਣਾਂ ਤੋਂ 19 21 ਹੋਊ, ਆਪਾਂ ਜ਼ਿੰਮੇਦਾਰ ਆ।
ਆਪਾਂ ਜ਼ਿੰਮੇਦਾਰ ਆ ਜੇ ਕੋਈ ਆਨਲਾਈਨ ਲੈ ਜੂਗਾ।
ਹਾਂਜੀ, ਆਨਲਾਈਨ ਵੀ ਲੈ ਜਾਊਗਾ ਬਾਈ।
ਇਹਦੀ ਡਿਮਾਂਡ ਕੀ ਰਹਿਣਾ?
ਹੁਣ ਕੱਲ ਮੱਝਾਂ ਵੇਚੀਆਂ ਦੋਨੇ, ਅਗਲੇ ਨੇ ਧਾਰਾਂ ਵੀ ਨਹੀਂ ਮਾਰੀਆਂ, ਪੈਸੇ ਪਾ ਦੇ ਮੱਝਾਂ ਚੜਾਤੀਆਂ।
ਹਾਂਜੀ। ਠੀਕ ਹੈ ਜੀ।
ਅੱਜ ਫੋਨ ਆ ਗਿਆ ਵੀ ਠੀਕ ਆ ਬਾਈ।
ਠੀਕ ਹੈ, ਸਹੀ ਗੱਲ ਹੈ ਜੀ।
ਹਾਂ,
ਇਹਦੀ ਡਿਮਾਂਡ ਕੀ ਰਹਿਣ ਵਾਲੀ ਫਿਰ?
ਇਹ 1.25 ਦੀ ਝੋਟੀ ਦੇਵਾਂਗੇ ਬਾਈ, ਬਸ ਮਾਨ ਤਾਨ ਕਰ ਦਾਂਗੇ।
ਹੋ ਜੂ ਲੈਸ ਜੀ?
ਹੁਣ ਆਮ ਤੂੰ ਦੇਖਦਾ ਹੀ ਆ, ਲੋਕ 1.5 1.70 80 ਇਹ ਜਿਹੀਆਂ ਦਾ ਮੰਗਦੇ ਆ, ਆਪਾਂ ਉਵੇਂ ਨਹੀਂ ਮੰਗਦੇ, ਮੁੱਲ ਆਪਣੇ ਜਾਇਜ਼।
ਠੀਕ ਹੈ ਜੀ।
ਕੱਲ ਵੀ ਜਾਇਜ਼ ਸੀ ਤੇ 10 ਮਿੰਟਾਂ 'ਚ ਮੱਝਾਂ ਵਿਕ ਗਈਆਂ।
ਠੀਕ ਹੈ ਜੀ।
ਹਾਂ, 1.25 ਦੀ ਝੋਟੀ ਦੇ ਦਾਂਗੇ। ਹਾਂ, ਛੋਟ ਸੱਪਾ ਕਰ ਦਾਂਗੇ।
1.25 ਦੀ ਝੋਟੀ ਦੇ ਦਾਂਗੇ।
ਤੈਨੂੰ ਵੀ ਪਤਾ ਹੁਣ ਝੋਟੀ ਕਿੰਨੇ ਦੀ ਹੈ।
ਸਹੀ ਗੱਲ ਹੈ।
ਜੇ ਸੂਈ ਹੁੰਦੀ ਤਾਂ ਫੇਰ ਮੁੱਲ 1.5 ਪਾ ਦਿੰਦੇ, ਤਾਂ ਵੀ ਵਿਕ ਜਾਂਦੀ।
ਠੀਕ ਹੈ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ, ਜਿਹਨੂੰ ਕੋਈ ਵੀ ਨਗ।
ਹਾਂ, ਦੁੱਧ ਇਹ ਵੀ ਕੱਟੀ ਪਲੂਣ ਵੀ 12 ਕਿਲੋ ਹੱਸ ਕੇ ਦੇ ਦੂ, ਥਣ ਬਹੁਤ ਚੰਗਾ ਲੱਗਿਆ।
ਠੀਕ ਹੈ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ।
ਹਾਂਜੀ, ਹਾਂ, ਝੋਟੀਆਂ ਛੋਟੀਆਂ ਨਹੀਂ, ਵੱਡੀਆਂ ਐ ਲੈ।
ਸਹੀ ਗੱਲ। ਹਾਈਟ ਸੱਤ ਇਹਨਾਂ ਦੀ ਇੱਕੋ ਜਿਹੀ ਆ, ਬਾਈ ਦੇ ਮੋਢੇ ਤੱਕ ਆਉਂਦੀ ਆ, ਅੰਦਾਜ਼ਾ ਉਹ ਹਿਸਾਬ ਨਾਲ ਲਾ ਲਓ, ਹਾਈਟ ਸਾਰਿਆਂ ਦੀ ਇੱਕ ਹੀ ਆ।
ਹਾਂ, ਤਿੰਨ। ਹਾਂਜੀ, ਹਾਂ, ਸੂਈ ਝੋਟੀ ਐ ਵੀ ਕੋਈ ਮੰਗਾ ਲੂ, 11 ਕਿਲੋ ਦੀ ਆਪਣੀ ਫੁੱਲ ਗਾਰੰਟੀ ਆ ਦੋ ਟਾਈਮ ਦੀ।
ਠੀਕ ਹੈ ਜੀ।
ਹਾਂਜੀ,
ਜਾਊ ਬਾਹਰ ਹੀ, ਇਸ ਵਕਤ 11 ਕਿਲੋ ਆ,
ਇਸ ਟਾਈਮ 11 ਕਹਿਣ ਨੂੰ ਤਾਂ 15 ਕਹਿ ਦਿੰਦੇ, 18 ਕਹਿ ਦਿੰਦੇ, ਉਹ ਭਗਾਈ ਹੈ ਵਾਧੂ।
ਉਹਦਾ ਫਾਇਦਾ ਨਹੀਂ ਕੋਈ।
ਹਾਂਜੀ
ਠੀਕ ਹੈ ਜੀ। 11 ਕਿਲੋ ਜੋਕ ਕੇ ਲੈ ਜਾਓ ਜੀ, ਜਿਹਨੂੰ ਪਸੰਦ ਆਊਗੀ ਕਨੈਕਟ ਕਰ ਸਕਦੇ ਆ ਜੀ।
ਹਾਂਜੀ,
ਧੰਨਵਾਦ।
ਓਕੇ।